ਤੁਸੀਂ ਦੇਖ ਰਹੇ ਹੋ GKR TV ਤੇ ਮੈਂ ਹਾਂ ਗੁਰਮੇਲ ਸਿੰਘ। ਅੱਜ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੇ ਜੀਵਨ ਕਾਲ ਤੋਂ ਲੈ ਕੇ ਉਹਨਾਂ ਦੇ ਜੋਤੀ ਜੋਤ ਸਮਾਨ ਤੱਕ ਅੱਜ ਆਪਾਂ ਸਾਰੇ ਇਤਿਹਾਸ ਦੇ ਚਰਚਾ ਕਰਾਂਗੇ। ਤੇ ਭਾਈ ਨੰਦ ਲਾਲ ਜੀ ਨੇ ਬਹੁਤ ਵਧੀਆ ਗੁਰੂ ਸਾਹਿਬ ਜੀ ਦੀ ਉਸਤਤ ਵਿੱਚ ਲਿਖਿਆ ਹੈ। ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਤੇ ਆਪਣੇ ਨਾਲ ਗੱਲਬਾਤ ਕਰਨ ਲਈ ਸਟੂਡੀਓ ਵਿੱਚ ਮੌਜੂਦ ਨੇ ਗਿਆਨੀ ਹਰਭਜਨ ਸਿੰਘ ਜੀ ਸੋਹਲ। ਤੇ ਆਪਾਂ ਕਰਦੇ ਹਾਂ ਉਹਨਾਂ ਦਾ ਸਵਾਗਤ ਤੇ ਫਿਰ ਕਰਦੇ ਹਾਂ ਆਪਾਂ ਅਗਲੀ ਗੱਲਬਾਤ, ਉਹਨਾਂ ਕੋਲ ਪੁੱਛਦੇ ਹਾਂ ਇਤਿਹਾਸ ਬਾਰੇ। ਤੇ ਆਪਾਂ ਪਹਿਲਾਂ ਕਰੀਏ ਉਹਨਾਂ ਦਾ ਸਵਾਗਤ ਜੀ। ਹਾਂਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਟੂਡੀਓ ਵਿੱਚ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੀ GKR TV ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ TV channel ਦੇ ਸਰੋਤਿਆਂ ਨਾਲ, ਦਰਸ਼ਕਾਂ ਨਾਲ ਸਾਹਮਣੇ ਰੂਬਰੂ ਹੋਣ ਦਾ ਮੌਕਾ ਦਿੱਤਾ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਇਤਿਹਾਸ ਬਾਰੇ ਵਿਚਾਰ ਕਰਨ ਦਾ ਮੌਕਾ ਦਿੱਤਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਭਾਈ ਸਾਹਿਬ ਜੀ, ਅੱਜ ਆਪਾਂ ਪਹਿਲਾਂ ਤਾਂ ਤੁਸੀਂ ਗੁਰੂ ਸਾਹਿਬ ਦੇ ਮੁੱਢਲੇ ਜੀਵਨ ਬਾਰੇ ਚਾਨਣਾ ਥੋੜ੍ਹਾ ਜਿਹਾ ਪਾਓ, ਉਹਨਾਂ ਦਾ ਮੁੱਢਲਾ ਜੀਵਨ ਕਿਹੋ ਜਿਹਾ ਰਿਹਾ?
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪਟਨਾ ਸਾਹਿਬ ਦੀ ਧਰਤੀ ਤੇ ਬਿਹਾਰ ਵਿੱਚ ਹੋਇਆ
ਜੀ।
ਨਵੰਬਰ ਦਸੰਬਰ 1666 ਵਿੱਚ।
ਹਾਂਜੀ।
ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਦੇ ਦੌਰੇ ਤੇ, ਗੁਰਮਤਿ ਪ੍ਰਚਾਰ ਦੇ ਦੌਰੇ ਤੇ ਗਏ ਹੋਏ ਸਨ।
ਜੀ।
ਗੁਰੂ ਨਾਨਕ ਦੇ ਮਿਸ਼ਨ ਨੂੰ ਫੈਲਾਉਣ ਵਾਸਤੇ, ਗੁਰੂ ਨਾਨਕ ਦੀ ਦਿੱਤੀ ਰੌਸ਼ਨੀ ਨੂੰ, ਜੋ ਅਧਿਆਤਮਿਕ ਰੌਸ਼ਨੀ ਸੀ, ਸਮਾਜਿਕ ਰੌਸ਼ਨੀ ਸੀ, ਸਮਾਜ ਸੁਧਾਰ ਦੀ ਗੱਲ, ਪਰਮੇਸ਼ਰ ਨਾਲ ਜੁੜਨ ਦੀ ਗੱਲ, ਉਹਦੇ ਪ੍ਰਚਾਰ ਵਾਸਤੇ ਅਸਾਮ ਗਏ ਹੋਏ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵੇਲੇ ਮਾਤਾ ਗੁਜਰੀ ਜੀ ਪਟਨਾ ਸਾਹਿਬ ਛੱਡ ਗਏ ਸਨ
ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨਾ ਸਾਹਿਬ ਵਿਖੇ ਪ੍ਰਕਾਸ਼ ਹੋਇਆ ਸੀ
ਜੀ।
1666 ਵਿੱਚ।
ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਪਨ ਤਕਰੀਬਨ 4 ਸਾਲ ਦਾ ਸਮਾਂ ਪਟਨਾ ਸਾਹਿਬ ਹੀ ਗੁਜ਼ਰਿਆ।
ਠੀਕ ਹੈ ਜੀ।
ਉੱਥੇ 4-5 ਸਾਲ ਦਾ ਸਮਾਂ ਗੁਜ਼ਰਿਆ ਉਹਨਾਂ ਦਾ। ਬੱਚਿਆਂ ਨਾਲ ਖੇਡਦੇ ਰਹੇ,
ਹਾਂਜੀ।
ਕੌਤਕ ਕਰਦੇ ਰਹੇ।
ਕਈ ਤਰ੍ਹਾਂ ਦੇ ਕੌਤਕ ਉਹਨਾਂ ਨੇ ਕੀਤੇ।
ਜੀ।
ਜਿਵੇਂ ਬੀਬੀਆਂ ਪਾਣੀ ਭਰ ਕੇ ਘੜਿਆਂ 'ਚ ਲਿਆਉਂਦੀਆਂ ਹੁੰਦੀਆਂ ਸੀ, ਗਾਗਰਾਂ 'ਚ।
ਹਾਂਜੀ।
ਗੁਰੂ ਗੋਬਿੰਦ ਸਿੰਘ ਦੀ ਮਾਰਸ਼ਲ ਆਰਟ ਦੀ ਰੁਚੀ ਉੱਥੋਂ ਹੀ ਸ਼ੁਰੂ ਹੋਈ ਸੀ,
ਹਾਂਜੀ।
ਸ਼ਕਤੀ ਵਾਲੀ।
ਹੂੰ।
ਗੁਰੂ ਗੋਬਿੰਦ ਸਿੰਘ ਨੇ ਤੀਰ ਅੰਦਾਜ਼ੀ ਦਾ ਕੰਮ ਵੀ ਉੱਥੋਂ ਹੀ ਸ਼ੁਰੂ ਕੀਤਾ ਸੀ।
ਠੀਕ ਆ।
ਮਹਾਰਾਜ ਨੇ ਤੀਰ ਮਾਰਨਾ ਤੇ ਉਹਨਾਂ ਦੇ ਘੜੇ ਤੋੜ ਦੇਣੇ।
ਠੀਕ ਆ।
ਉਹ ਬੀਬੀਆਂ ਨੇ ਗੁੱਸੇ ਹੋ ਕੇ ਫਿਰ ਮਾਤਾ ਗੁਜਰੀ ਕੋਲ ਜਾਣਾ।
ਹਾਂਜੀ।
ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਫਿਰ ਮੋਹਰਾਂ ਦੇ ਦੇਣੀਆਂ, ਯਾਨੀ ਜੋ ਉਹਨਾਂ ਦਾ ਨੁਕਸਾਨ ਹੋਣਾ ਉਹ ਪੂਰਾ ਕਰ ਦੇਣਾ।
ਹੂੰ। ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਕਿਸਮ ਦੇ ਬਹੁਤ ਕੌਤਕ ਕਰਦੇ ਰਹੇ।
ਹਾਂਜੀ।
ਉੱਥੇ ਫਤਿਹ ਚੰਦ ਮੈਣੀ ਦੀ ਵਾਈਫ ਸੀ, ਜਿਹਨੂੰ ਰਾਣੀ ਮੈਣੀ ਕਹਿੰਦੇ ਸੀ।
ਹਾਂਜੀ।
ਉਹਦੇ ਘਰ ਬੱਚਾ ਨਹੀਂ ਸੀ, ਜਿਵੇਂ ਇਤਿਹਾਸਕ ਸਰੋਤ ਕਹਿੰਦੇ ਨੇ।
ਜੀ।
ਉਹਦੇ ਮਨ ਵਿੱਚ ਖਾਹਿਸ਼ ਸੀ
ਹੂੰ ਹੂੰ।
ਕਿ ਮੇਰੀ ਗੋਦ ਵਿੱਚ ਕੋਈ ਬੱਚਾ ਖੇਡੇ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਬੱਚਿਆਂ ਨਾਲ ਖੇਡਦਿਆਂ ਖੇਡਦਿਆਂ ਉਹਦੀ ਗੋਦ ਵਿੱਚ ਜਾ ਬੈਠਦੇ ਸੀ।
ਹੂੰ।
ਸਭ ਤੋਂ ਪਹਿਲੀ ਵਾਰ ਤਾਂ ਜਦੋਂ ਗਏ, ਪਿੱਛੋਂ ਦੀ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਬਚਪਨ ਸੀ,
ਹਾਂਜੀ। ਬਚਪਨ ਸੀ, ਹਾਂਜੀ।
ਮੈਣੀ, ਰਾਣੀ ਮੈਣੀ ਦੀਆਂ ਅੱਖਾਂ 'ਤੇ ਹੱਥ ਰੱਖ ਲਏ।
ਹੂੰ।
ਮੈਣੀ ਨੂੰ ਨਹੀਂ ਪਤਾ, ਉਹਨੇ ਸਮਝਿਆ ਕੋਈ ਬੱਚਾ ਸ਼ਰਾਰਤ ਕਰ ਰਿਹਾ।
ਹਾਂ। ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਕੌਤਕ ਸੀ।
ਹੂੰ।
ਤੇ ਰਾਣੀ ਮੈਣੀ ਨੇ ਜਦੋਂ ਅੱਖਾਂ ਤੋਂ ਹੱਥ ਚੁੱਕੇ,
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੀ ਗੋਦ ਵਿੱਚ ਬਹਿ ਗਏ ਜਾ ਕੇ।
ਹੂੰ।
ਉਹਦੀ ਇੱਕ ਚਾਹਤ ਸੀ ਕਿ ਮੇਰੀ ਗੋਦ ਵਿੱਚ ਮੇਰਾ ਬੱਚਾ ਖੇਡੇ।
ਹੂੰ।
ਆਪਣਾ ਬੱਚਾ ਤਾਂ ਹੈ ਨਹੀਂ ਸੀ।
ਹੈ ਨਹੀਂ ਸੀ, ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਪਨ 'ਚ ਕਿਹਾ, ਮਾਤਾ ਮੈਂ ਤੇਰਾ ਬੱਚਾ।
ਹੂੰ।
ਉਹਨੂੰ ਧਰਵਾਸ ਦਿੱਤਾ, ਉਹਨੂੰ ਹੌਸਲਾ ਦਿੱਤਾ, ਉਹ ਖੁਸ਼ ਹੋ ਗਈ।
ਹਾਂਜੀ। ਹੂੰ।
ਉੱਥੇ ਫਿਰ ਮੈਣੀ ਨੇ, ਰਾਣੀ ਮੈਣੀ ਨੇ ਘੁੰਗਣੀਆਂ ਬਣਾ ਕੇ, ਬੱਚਿਆਂ ਦੇ ਖਾਣ ਵਾਲੀਆਂ ਚੀਜ਼ਾਂ ਬਣਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤੀਆਂ, ਬਾਕੀ ਬੱਚਿਆਂ ਨੂੰ ਵੀ ਦਿੱਤੀਆਂ।
ਹਾਂਜੀ। ਹੂੰ ਹੂੰ। ਹਾਂਜੀ। ਹੂੰ ਹੂੰ। ਜੀ।
ਤੇ ਰਾਣੀ ਮੈਣੀ ਜਿਹੜੀ ਹੈ, ਉਦੋਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਤੋਂ ਬੜੀ ਪ੍ਰਭਾਵਿਤ ਸੀ।
ਹਾਂਜੀ। ਹੂੰ।
ਗੁਰੂ ਦੇ ਰੂਪ ਵਿੱਚ ਤਾਂ ਖੈਰ ਦੇਖਦੀ ਸੀ, ਪਰ ਉਹਦੀ ਸ਼ੁਰੂਆਤ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੋਦ ਵਿੱਚ ਬਹਿਣ ਤੋਂ, ਬਚਪਨ ਤੋਂ ਵੀ ਮੇਰਾ ਬੱਚਾ ਹੈ, ਉਹ ਜਿਹੜਾ ਅਹਿਸਾਸ ਸੀ ਉਹ ਉਹਦੇ ਮਨ ਵਿੱਚ ਆਇਆ।
ਹਾਂਜੀ। ਹੂੰ। ਹੂੰ। ਠੀਕ ਆ।
ਇਸ ਤੋਂ ਇਲਾਵਾ ਹੋਰ ਵੀ ਬੱਚਿਆਂ ਨਾਲ ਜੋ ਬਚਪਨ ਵਿੱਚ ਹੁੰਦਾ ਖੇਡਦੇ ਰਹੇ।
ਹਾਂਜੀ ਹਾਂਜੀ।
ਇੱਕ ਉੱਥੇ ਪੰਡਤ ਸੀ ਸ਼ਿਵਦੱਤ, ਉਹ ਸੀ ਭਗਵਾਨ ਰਾਮਚੰਦਰ ਦਾ ਪੁਜਾਰੀ ਸੀ।
ਜੀ। ਹਾਂਜੀ।
ਉਹਦੇ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਵੀ ਗੱਲਾਂ ਪਹੁੰਚੀਆਂ ਵੀ ਉਹ ਬੱਚਾ ਰੱਬ ਦਾ ਰੂਪ ਹੈ, ਰੱਬ ਹੀ ਆਇਆ ਉਹਦੇ ਘਰ ਵਿੱਚ।
ਹੂੰ। ਹਾਂਜੀ। ਹੂੰ।
ਤੇ ਉਧਰੋਂ ਘੁੜਾਮ ਤੋਂ ਭੀਖਣ ਸ਼ਾਹ ਵੀ ਤੁਰ ਪਿਆ, ਉਹ ਵੀ ਗਿਆ ਉੱਥੇ।
ਹਾਂਜੀ। ਹੂੰ। ਹਾਂਜੀ।
ਖੈਰ ਉਹ ਤਾਂ ਬਾਅਦ ਦੀ ਗੱਲ ਹੈ, ਬਾਅਦ 'ਚ ਪਹੁੰਚਿਆ ਮਹਾਰਾਜ ਦੇ ਪ੍ਰਕਾਸ਼ ਤੋਂ ਬਾਅਦ।
ਹਾਂਜੀ।
ਤੇ ਸ਼ਿਵਦੱਤ ਜਦੋਂ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਚਪਨ ਦੀਆਂ ਜੋ ਕੌਤਕ ਸੀ, ਗੱਲਾਂ ਸੀ, ਉਹ ਤੱਕ ਪਹੁੰਚੀਆਂ।
ਹਾਂਜੀ। ਹੂੰ ਹੂੰ।
ਉਹ ਕਹਿਣ ਲੱਗਾ, ਜੇ ਉਹ ਸਹੀ ਰੱਬ ਦਾ ਰੂਪ ਨੇ, ਮੈਨੂੰ ਭਗਵਾਨ ਰਾਮ ਦੇ ਰੂਪ ਵਿੱਚ ਦਰਸ਼ਨ ਦੇਣ।
ਹੂੰ ਹੂੰ। ਹੂੰ।
ਗੁਰੂ ਗੋਬਿੰਦ ਸਿੰਘ ਜਦੋਂ ਖੇਡਦੇ ਖੇਡਦੇ ਉਹਦੇ ਤੱਕ ਗਏ
ਹਾਂਜੀ।
ਤੇ ਉਹਨੂੰ ਸੱਚਮੁੱਚ ਅਹਿਸਾਸ ਹੋਇਆ ਕਿ ਵਾਕਿਆ ਰਾਮ ਦਾ ਰੂਪ ਨੇ।
ਹੂੰ।
ਉਹ ਵੀ ਮਹਾਰਾਜ ਦਾ ਸ਼ਰਧਾਲੂ ਬਣ ਗਿਆ।
ਹਾਂਜੀ।
ਉੱਧਰੋਂ ਭੀਖਣ ਸ਼ਾਹ ਘੁੜਾਮ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ,
ਹਾਂਜੀ।
ਉਸ ਵੇਲੇ ਉਹਨੇ ਨਮਾਜ਼ ਪੂਰਬ ਵਾਲੇ ਪਾਸੇ ਕੀਤੀ ਹੈ,
ਹਾਂਜੀ।
ਨਮਾਜ਼ ਅਦਾ ਕੀਤੀ ਹੈ।
ਹੂੰ।
ਇਸਲਾਮ ਦੇ ਵਿੱਚ ਇਹ ਹੈ ਵੀ ਪੱਛਮ ਵਾਲੇ ਪਾਸੇ ਉਹ ਕਰਦੇ ਨੇ।
ਇਸਲਾਮ ਜਿਹੜੀ ਨਮਾਜ਼ ਉਹ ਪੱਛਮ ਵਾਲੇ ਪਾਸੇ।
ਪੱਛਮ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ, ਪੱਛਮ ਅੱਲਾ ਮੁਕਾਮਾ।
ਹੂੰ।
ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ।
ਹੂੰ।
ਉਹ ਕਹਿੰਦੇ ਅੱਲਾ ਦਾ ਮੁਕਾਮ ਪੱਛਮ ਵਾਲੇ ਪਾਸੇ ਹੈ।
ਪੱਛਮ ਵਾਲੇ ਪਾਸੇ। ਹੂੰ।
ਤੇ ਇਸਲਾਮ ਦੇ ਵਿੱਚ ਜਿਹੜੀ ਨਮਾਜ਼ ਅਦਾ ਕਰਦੇ ਨੇ, ਉਹ ਪੱਛਮ ਵੱਲ ਮੂੰਹ ਕਰਕੇ ਕਰਦੇ ਨੇ।
ਹਾਂਜੀ। ਠੀਕ ਹੈ।
ਉਸ ਦਿਨ ਭੀਖਣ ਸ਼ਾਹ ਨੇ ਨਮਾਜ਼ ਪੂਰਬ ਵਾਲੇ ਪਾਸੇ ਮੂੰਹ ਕਰਕੇ ਕੀਤੀ, ਜੋ ਘੜਾਮ ਰਹਿੰਦਾ ਹੁੰਦਾ ਸੀ, ਘੜਾਮ ਪਟਿਆਲੇ ਜ਼ਿਲ੍ਹੇ ਵਿੱਚ ਸੀ।
ਹੂੰ। ਘੜਾਮ ਜੋ ਅੱਜ ਕੱਲ੍ਹ ਪਟਿਆਲੇ ਵਿੱਚ ਹੈ। ਹਾਂਜੀ।
ਉੱਥੇ ਉਹਦੀ ਜਗ੍ਹਾ ਸ਼ਾਇਦ ਅੱਜ ਵੀ ਬਣੀ, ਮੈਨੂੰ ਮੌਕਾ ਤਾਂ ਨਹੀਂ ਮਿਲਿਆ ਜਾਣ ਦਾ, ਮੇਰੇ ਖਿਆਲ ਬਣੀ ਉੱਥੇ।
ਬਣੀ ਹੋਈ ਹੈ। ਹਾਂਜੀ।
ਜਿਹੜੇ ਉਹਦੇ ਸ਼ਾਗਿਰਦ ਸੀ
ਹਾਂਜੀ।
ਭੀਖਣ ਸ਼ਾਹ ਦੇ,
ਹੂੰ ਹੂੰ।
ਉਹ ਕਹਿੰਦੇ ਪੀਰ ਜੀ, ਫਕੀਰ ਜੀ, ਤੁਸੀਂ ਇਹ ਕੀ ਕੀਤਾ?
ਹੂੰ।
ਸਾਡਾ ਇਸਲਾਮ ਤਾਂ ਕਹਿੰਦਾ ਵੀ ਖੁਦਾ ਪੱਛਮ ਵਾਲੇ ਪਾਸੇ ਰਹਿੰਦਾ,
ਹੂੰ।
ਤੁਸੀਂ ਨਮਾਜ਼ ਪੂਰਬ ਵਾਲੇ ਪਾਸੇ ਮੂੰਹ ਕਰਕੇ ਕੀਤੀ ਹੈ।
ਹਾਂਜੀ।
ਭੀਖਣ ਸ਼ਾਹ ਕਹਿੰਦਾ ਖੁਦਾ ਅੱਜ ਪੂਰਬ ਵਾਲੇ ਪਾਸੇ ਪੈਦਾ ਹੋਇਆ।
ਹੂੰ।
ਤੇ ਉਦੋਂ ਫਿਰ ਆਪਣੇ ਸ਼ਾਗਿਰਦਾਂ ਦੇ ਨਾਲ ਭੀਖਣ ਸ਼ਾਹ ਚੱਲਦਾ ਚੱਲਦਾ ਕੁਛ ਦਿਨ, ਮੇਰੇ ਖਿਆਲ 20-21 ਦਿਨ ਲੱਗੇ ਇਤਿਹਾਸ ਵਿੱਚ, ਐਗਜ਼ੈਕਟਲੀ ਤਾਂ ਮੈਨੂੰ ਨਹੀਂ ਪਤਾ, ਪਰ ਜਿੰਨੇ 21-22 ਦਿਨ ਦਾ ਜ਼ਿਕਰ ਆਉਂਦਾ ਇਤਿਹਾਸ ਵਿੱਚ।
21-22 ਦਿਨ ਦਾ ਜ਼ਿਕਰ ਆਉਂਦਾ। ਹਾਂਜੀ।
ਉਹ ਪੈਦਲ
ਹੂੰ।
ਪਟਨੇ ਵੱਲ ਚਲੇ ਗਏ, ਪਟਨੇ ਪਹੁੰਚ ਗਏ।
ਤੇ ਹੂੰ ਹੂੰ।
ਉਹਨਾਂ ਨੇ ਪਰਖ ਤਾਂ ਕੀ ਕਰਨੀ ਸੀ, ਜਿਹੜੇ ਨਾਲ ਗਏ ਸੀ ਉਹਨਾਂ ਨੂੰ ਸਮਝਾਉਣਾ ਸੀ,
ਹੂੰ ਹੂੰ। ਉਹਨਾਂ ਨੂੰ ਸਮਝਾਉਣਾ ਸੀ। ਹਾਂਜੀ।
ਕਿਉਂਕਿ ਉਹਨੇ ਤਾਂ ਘੜਾਮ ਵਿੱਚ ਹੀ ਦੇਖ ਲਿਆ ਸੀ ਵੀ ਅੱਲਾ ਦਾ ਰੂਪ ਹੈ, ਅੱਲਾ ਪ੍ਰਗਟ ਹੋਇਆ, ਅੱਲਾ ਦੀ ਪਰਖ ਕੀ ਕਰਨੀ ਸੀ।
ਅੱਲਾ ਦਾ ਰੂਪ। ਹਾਂਜੀ। ਹੂੰ।
ਉਹਨਾਂ ਨੇ ਦੁਨੀਆ ਨੂੰ ਦਿਖਾਉਣਾ ਸੀ ਵੀ ਇਹ ਜਿਹੜਾ ਅੱਲਾ ਪੈਦਾ ਹੋਇਆ ਨਾ, ਰੱਬ ਪੈਦਾ ਹੋਇਆ,
ਹੂੰ। ਹਾਂ।
ਇਹ ਅੱਲਾ ਦਾ ਰੂਪ ਹੈ।
ਇਹ ਅੱਲਾ ਦਾ ਰੂਪ ਹੈ। ਹੂੰ ਹੂੰ
ਉਸ ਵੇਲੇ ਦੋ ਹੀ ਧਾਰਮਿਕ ਪੱਖ ਸੀ, ਧਾਰਮਿਕ ਲਹਿਰਾਂ ਸੀ, ਇੱਕ ਇਸਲਾਮ ਦੀ, ਇੱਕ ਹਿੰਦੂਆਂ ਦੀ।
ਹੂੰ ਹਾਂਜੀ। ਹਾਂਜੀ।
ਉਹਨਾਂ ਨੂੰ ਸਮਝਾਉਣ ਵਾਸਤੇ ਵੀ ਇਹ ਜਿਹੜਾ ਅੱਲਾ ਦਾ ਰੂਪ ਆਇਆ ਨਾ, ਵੀ ਇਹ ਮੁਸਲਮਾਨਾਂ ਵਾਸਤੇ ਹੈ, ਇਸਲਾਮ ਵਾਸਤੇ ਹੈ ਜਾਂ ਹਿੰਦੂ ਧਰਮ ਵਾਸਤੇ ਹੈ, ਉਹਨਾਂ ਨੂੰ ਪਰ ਸਮਝਾਉਣ ਵਾਸਤੇ ਉਹ ਆਪ ਤਾਂ ਸਮਝ ਗਿਆ ਸੀ ਅੱਲਾ ਦਾ ਰੂਪ ਹੈ।
ਹੂੰ ਹੂੰ ਹਾਂਜੀ। ਹੂੰ ਹੂੰ ਹਾਂਜੀ।
ਦੋ ਕੁੱਜੀਆਂ ਲਈਆਂ, ਗੁਰੂ ਗੋਬਿੰਦ ਸਿੰਘ ਮਾਤਾ ਗੁਜਰੀ ਦੀ ਗੋਦ ਵਿੱਚ ਸਨ, ਦੋ ਕੁੱਜੀਆਂ ਮਹਾਰਾਜ ਅੱਗੇ ਰੱਖ ਦਿੱਤੀਆਂ, ਕਰ ਦਿੱਤੀਆਂ।
ਹੂੰ ਹੂੰ ਹਾਂ। ਹੂੰ ਹੂੰ ਹਾਂ।
ਉਹਦਾ ਮਤਲਬ ਸੀ ਵੀ ਇੱਕ ਇਸਲਾਮ ਦੀ ਕੁੱਜੀ, ਇੱਕ ਹਿੰਦੂ ਧਰਮ ਦੀ ਕੁੱਜੀ ਹੈ, ਵੀ ਕਿਹਦੇ ਤੇ ਹੱਥ ਰੱਖਦੇ ਨੇ, ਇਸਲਾਮ ਦੀ ਗੱਲ ਕਰਨਗੇ ਜਾਂ ਹਿੰਦੂਇਜ਼ਮ ਦੀ ਗੱਲ ਕਰਨਗੇ।
ਹਾਂਜੀ। ਹੂੰ ਹਿੰਦੂ ਧਰਮ ਦੀ ਗੱਲ ਕਰਨਗੇ। ਹੂੰ
ਗੁਰੂ ਗੋਬਿੰਦ ਸਿੰਘ ਨੇ ਦੋਵਾਂ ਤੇ ਹੱਥ ਰੱਖ ਦਿੱਤੇ।
ਹੂੰ
ਪੀਰ ਭੀਖਣ ਸ਼ਾਹ ਨੇ ਫਿਰ ਸਾਰਿਆਂ ਨੂੰ ਸਮਝਾਇਆ, ਇਹ ਹਿੰਦੂਆਂ ਦੇ, ਹਿੰਦੂਇਜ਼ਮ ਦੇ ਤੇ ਇਸਲਾਮ ਦੇ ਸਾਂਝੇ ਪੀਰ ਨੇ, ਇਹ ਸਾਰਿਆਂ ਦਾ ਪੱਖ ਰੱਖਣਗੇ।
ਹਾਂਜੀ। ਹਾਂ, ਸਾਂਝੇ ਪੀਰ ਨੇ, ਰੱਖਣਗੇ। ਬਿਲਕੁਲ।
ਇਸ ਕਿਸਮ ਦੇ ਕੌਤਕ, ਅਜੀਬ ਕਿਸਮ ਦੇ ਕੌਤਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਪਨ ਅਵਸਥਾ ਵਿੱਚ ਪਟਨਾ ਦੀ ਧਰਤੀ ਤੇ ਕੀਤੇ।
ਹੂੰ ਹੂੰ ਹਾਂਜੀ ਗਿਆਨੀ ਜੀ, ਹੁਣ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਗੁਰੂ ਸਾਹਿਬ ਪਟਨਾ ਤੋਂ ਅਨੰਦਪੁਰ ਸਾਹਿਬ ਆਏ, ਉਹਨਾਂ ਦੇ ਅਨੰਦਪੁਰ ਸਾਹਿਬ ਆ ਕੇ ਕੀ ਰੁਝੇਵੇਂ ਰਹੇ ਅਤੇ ਗੁਰੂ ਸਾਹਿਬ ਦੇ ਜਿਹੜੇ ਯੁੱਧਾਂ ਦਾ ਵਰਣਨ ਜਿਹੜਾ ਹੈਗਾ ਉਹ ਵੀ ਦੱਸੋ ਮਾੜਾ ਜਿਹਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਤਕਰੀਬਨ 70 ਦੇ ਏੜ ਗੇੜ, 70 71 ਦੇ ਏੜ ਗੇੜ, 1670 71 ਦੇ ਏੜ ਗੇੜ ਪਟਨਾ ਤੋਂ 70 'ਚ ਅਨੰਦਪੁਰ ਸਾਹਿਬ ਪਹੁੰਚੇ ਸੀ।
ਹੂੰ 70 ਚ ਆਏ ਸੀ। ਹਾਂਜੀ ਹਾਂਜੀ,
5 ਸਾਲ ਦੀ ਅਵਸਥਾ, 5 5.5 ਸਾਲ ਦੀ ਅੰਦਾਜ਼ਨ।
ਅੰਦਾਜ਼ਨ 'ਚ।
ਉੱਥੇ ਗੁਰੂ ਤੇਗ ਬਹਾਦਰ, ਸਾਰਾ ਮਾਹੌਲ ਉੱਥੇ ਧਾਰਮਿਕ ਸੀ,
ਹਾਂਜੀ।
ਅਧਿਆਤਮ ਸੀ।
ਹੂੰ ਹੂੰ
ਗੁਰੂ ਨਾਨਕ ਦਾ ਜੋ ਮਿਸ਼ਨ ਸੀ, ਜੋ ਵਾਤਾਵਰਨ ਸੀ ਜਿੰਨਾ, ਉਹ ਸਾਰਾ ਚੜ੍ਹਦੀ ਕਲਾ ਵਾਲਾ ਸੀ, ਭਗਤੀ ਭਾਵ ਵਾਲਾ ਸੀ।
ਹਾਂਜੀ। ਹੂੰ ਹੂੰ
ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਵੀ ਵਿੱਦਿਆ ਲੈਣੀ ਸੀ ਉਹ ਵਿੱਦਿਆ ਪੜ੍ਹੀ, ਸੰਸਕ੍ਰਿਤ ਵਿੱਦਿਆ ਵੀ ਪੜ੍ਹੀ, ਫਾਰਸੀ ਵੀ ਪੜ੍ਹੀ, ਜੋ ਉਸ ਵੇਲੇ ਦੀਆਂ ਭਾਸ਼ਾਵਾਂ ਸੀ ਸਾਰੀਆਂ ਪੜ੍ਹੀਆਂ, ਐਜੂਕੇਸ਼ਨ ਲਈ ਉਹਨਾਂ ਨੇ।
ਹਾਂਜੀ। ਹੂੰ ਹਾਂਜੀ। ਹੂੰ ਹਾਂਜੀ।
ਨਾਲ ਨਾਲ ਸ਼ਸਤਰ ਵਿੱਦਿਆ ਵੀ ਸਿੱਖੀ ਉੱਥੇ
ਸ਼ਸਤਰ ਵਿੱਦਿਆ ਉਹਨਾਂ ਨੇ ਆਪਣੇ ਮਾਮਾ ਜੀ ਕੋਲੋਂ ਸਿੱਖੀ ਸੀ ਸ਼ਾਇਦ।
ਆਪਣੇ ਮਾਮਾ ਜੀ ਕੋਲੋਂ, ਅਤੇ ਹੋਰ ਵੀ ਜਿਹੜੇ ਇਸ ਲਹਿਰ ਦੇ ਵਿੱਚ
ਹੂੰ ਹਾਂਜੀ।
ਹੈ ਸਨ ਮੁਖੀ, ਲੀਡ ਜਿਹੜੇ ਕਰਦੇ ਸਨ, ਉਹਨਾਂ ਤੋਂ ਸਿੱਖੀ, ਸਿੱਖਦੇ ਰਹੇ।
ਹੂੰ ਹੂੰ ਹਾਂਜੀ।
ਅਤੇ ਯਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚ ਜਿਹੜੀ ਸ਼ਕਤੀਸ਼ਾਲੀ ਦੀ ਗੱਲ ਹੈ ਨਾ, ਮਾਰਸ਼ਲ ਆਰਟ, ਜਿਹੜਾ ਮਾਰਸ਼ਲ ਆਰਟ ਜਿਹਨੂੰ ਅਸੀਂ ਅੱਜ ਦੀ ਭਾਸ਼ਾ ਵਿੱਚ ਗੱਤਕਾ ਵੀ ਕਹਿ ਦਿੰਦੇ ਹਾਂ, ਯਾਨੀ ਲੜਾਈ ਦਾ ਮਤਲਬ ਇਹ ਨਹੀਂ ਵੀ ਕਿਸੇ ਨਾਲ ਲੜਨਾ ਹੈ।
ਹਾਂਜੀ। ਮਾਰਸ਼ਲ ਆਰਟ। ਹਾਂਜੀ। ਗੱਤਕਾ ਵੀ ਕਹਿ ਦਿੰਦੇ। ਹਾਂਜੀ। ਹੂੰ ਹੂੰ
ਮਾਰਸ਼ਲ ਆਰਟ ਦਾ ਮਤਲਬ ਹੈ ਸੈਲਫ ਸੁਰੱਖਿਆ ਲਈ,
ਸੈਲਫ ਸੁਰੱਖਿਆ, ਸੈਲਫ ਡਿਫੈਂਸ।
ਸੈਲਫ ਡਿਫੈਂਸ ਵਾਸਤੇ।
ਹੂੰ
ਗੁਰੂ ਘਰ ਦਾ ਜਿਹੜਾ ਏਮ ਸੀ ਨਾ ਮਾਰਸ਼ਲ ਆਰਟ ਦਾ, ਇਹੀ ਸੀ, ਕਿਸੇ 'ਤੇ ਹਮਲਾ ਕਰਨਾ, ਕਿਸੇ ਦੀ ਧਰਤੀ 'ਤੇ ਕਬਜ਼ਾ ਕਰਨਾ, ਕਿਸੇ ਦਾ ਪੈਸਾ ਖੋਹ ਲੈਣਾ, ਧਨ 'ਤੇ ਕਬਜ਼ਾ ਕਰਨਾ,
ਹਾਂਜੀ। ਹੂੰ ਹੂੰ ਹਾਂਜੀ। ਹਾਂਜੀ। ਹੂੰ ਹੂੰ
ਇਹ ਏਮ ਨਹੀਂ ਸੀ।
ਹਾਂਜੀ।
ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਸਮਾਂ, ਬਚਪਨ ਦਾ ਸਮਾਂ, 9 ਸਾਲ ਦੀ ਉਮਰ ਤੱਕ ਪਟਨਾ ਸਾਹਿਬ ਦੀ ਧਰਤੀ ਤੇ ਤਕਰੀਬਨ 4 ਸਾਲ ਦਾ ਸਮਾਂ ਬਣਦਾ, ਕੋਈ 4.5, 5 ਸਾਲ ਦੀ ਉਮਰ 'ਚ ਆਏ ਸੀ ਇੱਥੇ।
ਹਾਂਜੀ। ਹੂੰ ਹੂੰ ਅੱਛਾ। ਹਾਂਜੀ ਹਾਂਜੀ, ਬਿਲਕੁਲ।
3-4 ਸਾਲ ਦਾ ਜਿਹੜਾ ਸਮਾਂ ਸੀ, ਉਹਦੇ ਵਿੱਚ ਉਹਨਾਂ ਨੇ ਭਗਤੀ ਤੇ ਸ਼ਕਤੀ ਦੋਵਾਂ ਵਿੱਚ ਉਹਨਾਂ ਨੇ ਮੁਹਾਰਤ ਹਾਸਲ ਕੀਤੀ।
ਹਾਂਜੀ। ਹਾਂਜੀ, ਠੀਕ ਆ। ਹਾਂਜੀ।
ਤੇ ਇਹ ਸੀ ਗੁਰੂ ਗੋਬਿੰਦ ਸਿੰਘ ਦੇ ਮੁੱਢਲੇ ਜੀਵਨ ਦੀ ਗੱਲ, ਯਾਨੀ ਰੱਬ ਨਾਲ ਜੁੜਨ ਦੀ ਗੱਲ, ਭਗਤੀ ਦੀ ਗੱਲ, ਜਿਹਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਮੀਰੀ ਤੇ ਪੀਰੀ ਕਹੇ ਸੀ, ਜਿਹਨੂੰ ਭਾਈ ਨੰਦ ਲਾਲ ਨੇ, ਤੁਸੀਂ ਹੁਣ ਸ਼ਬਦ ਪੜ੍ਹਿਆ ਸੀ ਭਾਈ ਨੰਦ ਲਾਲ ਦਾ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਉਹ ਬਾਦਸ਼ਾਹ ਵੀ ਸੀ, ਦਰਵੇਸ਼ ਵੀ ਸੀ।
ਮੁੱਢਲੇ ਜੀਵਨ ਦਾ ਰੁਝੇਵਾ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। Guru Gobind Singh. ਹਾਂਜੀ। ਦਰਵੇਸ਼ ਵੀ ਸੀ ਜੀ।
ਬਾਦਸ਼ਾਹਤ ਜਿਹੜਾ ਉਹ ਮੀਰੀ ਹੈ, ਜਿਹੜੀ ਭਗਤ ਦਰਵੇਸ਼ ਹੈ ਇਹ ਭਗਤੀ ਹੈ।
ਹਾਂਜੀ। ਮੀਰੀ ਹੈ। ਹਾਂਜੀ। ਦਰਵੇਸ਼। ਹਾਂਜੀ। ਇਹ ਭਗਤੀ ਹੈ।
ਯਾਨੀ ਉਹਨਾਂ ਨੇ ਰੱਬ ਨਾਲ ਵੀ ਸੰਬੰਧ ਰੱਖੇ ਨੇ ਤੇ ਜ਼ੁਲਮ ਦੇ ਖਿਲਾਫ ਲੜਨ ਵਾਲੀ ਜਿਹੜੀ ਸ਼ਕਤੀ ਹੈ
ਹਾਂਜੀ।
ਉਹਦੇ ਵਾਸਤੇ ਵੀ ਉਹਨਾਂ ਨੇ ਪੂਰਾ ਉੱਥੋਂ ਸਿੱਖਿਆ ਲਈ ਹੈ, ਅਭਿਆਸ ਕੀਤਾ।
ਹਾਂਜੀ। ਹੂੰ ਹੂੰ।
ਤੇ ਜਿਹੜੇ ਉਹ ਲੋਕ ਜਿਹੜੇ ਦਬੇ ਕੁਚਲੇ ਹੋਏ ਸਨ ਸਮੇਂ ਦੀ ਹਕੂਮਤ ਦੇ ਦਹਿਸ਼ਤਵਾਦ ਦੇ ਥੱਲੇ, ਉਹਨਾਂ ਨੂੰ ਉਹ ਸ਼ਕਤੀ ਦੇਣ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਮਾਰਸ਼ਲ ਆਰਟ ਵੀ ਸਿੱਖਿਆ।
ਹਾਂਜੀ। ਹਾਂਜੀ। ਹੂੰ ਹੂੰ। ਹੂੰ ਹੂੰ। ਹਾਂਜੀ ਭਾਈ ਸਾਹਿਬ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ 9 ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੁਰਗੱਦੀ 'ਤੇ ਬਿਰਾਜਮਾਨ ਹੋਏ।
ਹੂੰ
ਉਸ ਤੋਂ ਬਾਅਦ ਫਿਰ 1699 'ਤੇ ਆਪਾਂ ਚਲੇ ਜਾਂਦੇ ਹਾਂ ਸਿੱਧਾ ਅੰਮ੍ਰਿਤ ਸੰਚਾਰ 'ਤੇ।
ਹੂੰ।
ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਨੇ ਕਿਉਂ ਮਹਿਸੂਸ ਕੀਤਾ ਕਿ ਅੰਮ੍ਰਿਤ ਸੰਚਾਰ ਜਿਹੜਾ ਕਰਕੇ ਤੇ ਖਾਲਸਾ ਪੰਥ ਸਜਾਉਣਾ ਚਾਹੀਦਾ? ਇਹਦੇ ਪਿੱਛੇ ਕੀ ਕਾਰਨ ਸੀ?
ਅਸਲ 'ਚ ਗੁਰਮੇਲ ਸਿੰਘ ਜਿਹੜੇ ਪੰਜ ਪਿਆਰਿਆਂ ਦੀ ਚੋਣ ਕੀਤੀ ਹੈ,
ਹਾਂਜੀ।
ਅੰਮ੍ਰਿਤ ਪ੍ਰਚਾਰ ਦੀ ਗੱਲ ਕੀਤੀ ਹੈ, ਇਤਿਹਾਸ ਵਿੱਚ ਜੋ ਜ਼ਿਕਰ ਆਉਂਦਾ ਹੈ, ਖਾਲਸਾ ਪੰਥ ਦੀ ਸਾਜਨਾ ਕੀਤੀ ਜਾਂ ਸਿਰਜਣਾ ਕੀਤੀ ਹੈ,
ਹਾਂਜੀ। ਹਾਂਜੀ।
ਉਹਦੇ ਪਿੱਛੇ ਕਾਰਨ ਕੀ ਸੀ?
ਹੂੰ ਹੂੰ।
ਇਹ ਸਵਾਲ ਸੀ ਤੁਹਾਡਾ।
ਹਾਂਜੀ।
ਉਸ ਸਮੇਂ ਦੇ ਜਿਹੜੇ ਹਾਲਾਤ ਸੀ ਨਾ, ਪੋਲੀਟੀਕਲ ਜਿਹੜੀ ਸਿਚੁਏਸ਼ਨ ਸੀ ਉਸ ਵੇਲੇ ਦੇ, ਵਾਤਾਵਰਨ ਸੀ ਉਸ ਵੇਲੇ ਦਾ, ਗੁਲਾਮੀ ਦਾ ਸੀ, ਹਿੰਦ
ਹਾਂਜੀ। ਹੂੰ। ਹਾਂਜੀ।
ਮੁਗਲੀਆ ਹਕੂਮਤ ਸੀ, ਉਹਦੇ ਡਰ ਦੇ ਥੱਲੇ, ਉਹਦੇ ਸਹਿਮ ਦੇ ਥੱਲੇ ਲੋਕ ਜੀਵ ਰਹੇ ਸੀ।
ਹੂੰ। ਹੂੰ। ਹਾਂਜੀ। ਠੀਕ।
ਇਤਿਹਾਸ ਵਿੱਚ ਕਈ ਗੱਲਾਂ ਐਸੀਆਂ ਆਉਂਦੀਆਂ ਸੀ ਵੀ ਜੇ ਕਿਸੇ ਮੁਸਲਮਾਨ ਨੇ ਥੁੱਕਣਾ
ਹੂੰ ਹੂੰ। ਹਾਂਜੀ।
ਤੇ ਗੁਲਾਮ ਨੂੰ ਕਹਿਣਾ ਮੂੰਹ ਅੱਡ, ਇੱਦਾਂ ਦੀਆਂ ਗੱਲਾਂ ਵੀ ਆਉਂਦੀਆਂ ਨੇ।
ਮੂੰਹ ਹੂੰ ਹੂੰ।
ਜਸਟੀਫਾਈ ਤਾਂ ਨਹੀਂ ਆਪਾਂ ਕਰ ਸਕਦੇ, ਜਸਟੀਫਾਈ ਤਾਂ ਨਹੀਂ ਕਰ ਸਕਦੇ, ਪਰ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ।
ਨਹੀਂ, ਅੱਜ ਇਹ ਅੱਜ ਆਪਣੇ ਭਾਰਤ ਦੇਸ਼ ਵਿੱਚ ਵੀ ਨੀਵੀਆਂ ਜਾਤਾਂ ਵਾਲਿਆਂ ਨੂੰ ਉਹ ਥੁੱਕ ਕੇ, ਜੁੱਤੀ 'ਤੇ ਥੁੱਕ ਕੇ ਚਟਾਉਂਦੇ ਨੇ।
ਹਾਂ ਹਾਂ ਇਹ ਗੁਲਾਮੀ ਦਾ ਪ੍ਰਤੀਕ ਹੈ ਨਾ।
ਇਹ ਗੁਲਾਮੀ ਦਾ ਪ੍ਰਤੀਕ ਹੈ। ਉਹ ਜੁੱਤੀ 'ਤੇ ਫਿਰ ਜੁੱਤੀ 'ਚ ਪਿਸ਼ਾਬ ਕਰਕੇ ਸੌ ਇੱਧਰ ਹਾਂ, ਮੈਨੂੰ ਸਟੇਟ ਦਾ ਨਾਮ ਭੁੱਲ ਗਿਆ।
ਹਾਂ,
ਜੁੱਤੀ 'ਚ ਪਿਸ਼ਾਬ ਕਰਕੇ ਉਹਨੂੰ ਪਿਆਇਆ ਗਿਆ ਨੀਵੇਂ ਜਾਤਾਂ ਵਾਲਿਆਂ ਨੂੰ।
ਇਸ ਹੱਦ ਤੱਕ ਤਸ਼ੱਦਦ ਹੁੰਦਾ ਰਿਹਾ ਉਹਨਾਂ ਤੇ,
ਹੁੰਦਾ ਰਿਹਾ, ਹਾਂ।
ਇਸ ਹੱਦ ਤੱਕ।
ਹਾਂਜੀ।
ਬ੍ਰਾਹਮਣਵਾਦ ਵੱਲੋਂ ਪਹਿਲਾਂ ਨੀਵੀਆਂ ਜਾਤਾਂ ਤੇ ਹੁੰਦਾ ਰਿਹਾ, ਪਰ ਹਕੂਮਤ ਵੱਲੋਂ ਤਾਂ ਬਹੁਤ ਜ਼ਿਆਦਾ ਹੁੰਦਾ ਰਿਹਾ ਨਾ।
ਬਿਲਕੁਲ। ਜ਼ਿਆਦਾ ਹੁੰਦਾ ਰਿਹਾ। ਹੂੰ।
ਉਹ ਤਾਂ ਫਿਰ ਸਿਰ ਕਲਮ ਕਰਨ ਤੱਕ ਵੀ ਜਾਂਦੇ ਰਹੇ ਨੇ, ਜਾਂ ਇਸਲਾਮ ਕਬੂਲ ਕਰੋ ਜਾਂ ਮੌਤ ਕਬੂਲ ਕਰੋ।
ਹਾਂਜੀ। ਹੂੰ ਹੂੰ।
ਉਸ ਡਰ ਥੱਲੇ ਜਦੋਂ ਇਨਸਾਨ ਦੇ ਅੰਦਰ ਗੁਲਾਮੀ ਮਹਿਸੂਸ ਹੋਣ ਲੱਗ ਪਏ ਨਾ, ਵੀ ਅਸੀਂ ਇਹਨਾਂ ਦੇ ਗੁਲਾਮ ਹਾਂ, ਉਹਨਾਂ ਦੇ ਅੰਦਰ ਜ਼ਰੂਰਤ ਪੈਦਾ ਨਹੀਂ ਹੁੰਦੀ,
ਹੂੰ। ਹਾਂਜੀ। ਬਿਲਕੁਲ।
ਉਹਨਾਂ ਦੀ ਆਤਮਿਕ ਸ਼ਕਤੀ ਸਟਰੋਂਗ ਨਹੀਂ ਹੁੰਦੀ,
ਖਤਮ ਹੋ ਜਾਂਦੇ। ਹੂੰ। ਉਹ ਅੰਦਰੋਂ ਮਰ ਜਾਂਦੇ ਨੇ, ਅੰਦਰੋਂ ਮਰ ਜਾਂਦੇ।
ਅੰਦਰੋਂ ਮਰ ਜਾਂਦੇ ਨੇ, ਉਹਨਾਂ ਦੀ ਆਤਮਾ ਮਰ ਜਾਂਦੀ ਉਹਨਾਂ ਦੀ, ਉਹਨਾਂ ਦੀ ਸੋਚ ਮਰ ਜਾਂਦੀ ਹੈ ਗੁਲਾਮੀ ਦੇ ਡਰ ਥੱਲੇ।
ਹਾਂਜੀ। ਹੂੰ ਹੂੰ। ਡਰ ਥੱਲੇ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਉਦੇਸ਼ ਸੀ,
ਹਾਂਜੀ।
ਉਹ ਸੀ ਇਹਨਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਲਈ ਤਿਆਰ ਕਰਨਾ।
ਤਿਆਰ ਕਰਨਾ, ਬਿਲਕੁਲ। ਹੂੰ ਹੂੰ।
ਉਹ ਚਾਹੁੰਦੇ ਸੀ ਵੀ ਇਹਨਾਂ ਤੋਂ ਡਰਨ ਦੀ, ਜ਼ੁਲਮ ਤੋਂ ਡਰਨ ਦੀ ਲੋੜ ਨਹੀਂ,
ਹਾਂ ਹਾਂ।
ਜ਼ੁਲਮ ਦਾ ਮੁਕਾਬਲਾ ਕਰਨ ਵਾਸਤੇ ਉਹਨਾਂ ਦੇ ਸਾਹਮਣੇ ਤਾਕਤਵਰ ਹੋਣ ਦੀ ਲੋੜ ਹੈ, ਸ਼ਕਤੀਸ਼ਾਲੀ ਹੋਣ ਦੀ ਲੋੜ ਹੈ, ਪਾਵਰਫੁੱਲ ਹੋਣ ਦੀ ਲੋੜ ਹੈ।
ਬਿਲਕੁਲ। ਹਾਂਜੀ। ਹੂੰ ਹੂੰ।
ਤੇ ਉਹਦਾ ਅਹਿਸਾਸ ਕਿਵੇਂ ਕੀਤਾ ਜਾ ਸਕਦਾ ਸੀ?
ਹੂੰ।
ਗੁਰੂ ਗੋਬਿੰਦ ਸਿੰਘ ਨੇ ਉਹਨਾਂ ਨੂੰ ਸਮਝਾਉਣਾ ਸੀ ਵੀ ਇਸ ਫੀਲਡ ਵਿੱਚ ਆਉਣ ਕਰਕੇ ਗੁਲਾਮੀ ਚੋਂ ਨਿਕਲਣ ਵਾਸਤੇ ਤੁਹਾਨੂੰ ਸਿਰ ਵੀ ਦੇਣਾ ਪੈ ਸਕਦਾ,
ਹਾਂਜੀ। ਹਾਂਜੀ। ਸਿਰ ਵੀ ਦੇਣਾ ਪੈ ਸਕਦਾ।
ਕੁਰਬਾਨੀ ਦੇਣੀ ਪੈਣੀ ਹੈ।
ਹੂੰ ਹੂੰ।
ਕੁਰਬਾਨੀ ਦਾ ਜਜ਼ਬਾ ਜਿਹੜਾ ਹੈ ਨਾ, ਉਹ ਉਹਨਾਂ ਵਿੱਚ ਪੈਦਾ ਕਰਨਾ ਸੀ।
ਹਾਂਜੀ।
ਤੇ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸਾਖੀ ਦਾ ਦਿਨ ਚੁਣਿਆ।
ਹਾਂਜੀ।
ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸੀ, ਸਿੱਖ ਸੀ, ਸਾਰਿਆਂ ਨੂੰ ਬੁਲਾਇਆ।
ਹੂੰ ਹੂੰ।
ਵਿਸਾਖੀ ਦਾ ਤਿਉਹਾਰ ਤਾਂ ਗੁਰੂ ਅਮਰਦਾਸ ਸਾਹਿਬ ਦੇ ਸਮੇਂ ਤੋਂ ਹੀ ਸ਼ੁਰੂ ਹੋ ਚੁੱਕਾ ਸੀ
ਸ਼ੁਰੂ ਹੋ ਚੁੱਕਾ ਜੀ, ਹਾਂਜੀ।
ਤੇ ਹਰ ਸਾਲ ਸੰਗਤਾਂ ਆਉਂਦੀਆਂ ਸੀ ਉੱਥੇ।
ਹੂੰ ਹੂੰ।
ਭਾਈ ਫੇਰੂ ਦੇ ਕਹਿਣ ਤੇ ਉੱਥੇ 2 ਦਿਨ ਹੁੰਦੇ ਸੀ ਸਾਲ ਦੇ, ਸੰਗਤਾਂ ਇਕੱਠੀਆਂ ਹੁੰਦੀਆਂ ਸੀ, ਲੇਕਿਨ ਉਹ ਵਿਸਾਖੀ ਦਾ ਤਿਉਹਾਰ ਚੱਲਦਾ ਆ ਰਿਹਾ ਸੀ।
ਹੂੰ ਹੂੰ। ਚੱਲਦਾ ਆ ਰਿਹਾ ਸੀ, ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਵਿਸਾਖੀ ਦਾ ਦਿਨ ਚੁਣਿਆ
ਹੂੰ ਹੂੰ।
ਤੇ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸੀ, ਸਾਰਿਆਂ ਨੂੰ ਸੰਦੇਸ਼ ਭੇਜ ਦਿੱਤੇ, ਹੁਕਮਨਾਮੇ ਭੇਜ ਦਿੱਤੇ, ਵਿਸਾਖੀ ਤੇ ਪਹੁੰਚੇ ਇੱਥੇ।
ਹਾਂਜੀ ਹਾਂਜੀ।
ਲੇਕਿਨ ਜਿਹੜਾ ਉਦੇਸ਼ ਸੀ ਉਹ ਨਹੀਂ ਉਹਨਾਂ ਨੂੰ ਪਹਿਲਾਂ ਦੱਸਿਆ ਵੀ ਇੱਥੇ ਸਿਰ ਲੈਣਾ, ਬੁਲਾ ਲਿਆ ਸਾਰਿਆਂ ਨੂੰ।
ਹੂੰ। ਹਾਂ। ਸਿਰ ਲੈਣਾ। ਹਾਂਜੀ।
ਇਤਿਹਾਸਕ ਸਰੋਤ ਕਹਿੰਦੇ ਨੇ ਕਿ ਵਿਸਾਖੀ ਦੇ ਦਿਨ 80,000 ਦਾ ਇਕੱਠ ਸੀ ਉੱਥੇ ਹੋਇਆ।
ਬਿਲਕੁਲ।
ਜਦੋਂ ਸਾਰਾ ਇਕੱਠ ਹੋਇਆ, ਗੁਰੂ ਗੋਬਿੰਦ ਸਿੰਘ ਨੇ ਪਿੱਛੇ ਤੰਬੂ ਲਾਇਆ ਹੋਇਆ ਸੀ ਤੇ ਸਟੇਜ ਤੇ ਆ ਕੇ ਗੁਰੂ ਗੋਬਿੰਦ ਸਿੰਘ ਨੇ ਨੰਗੀ ਤਲਵਾਰ ਲੈ ਕੇ
ਹੂੰ ਹੂੰ। ਹਾਂਜੀ। ਹੂੰ। ਹਾਂਜੀ।
ਇੱਕ ਸਿੱਖ ਦੇ ਸਿਰ ਦੀ ਮੰਗ ਕੀਤੀ।
ਹੂੰ।
ਉੱਥੋਂ ਸ਼ੁਰੂਆਤ ਹੋਣੀ ਸੀ
ਸ਼ੁਰੂਆਤ ਹੋਣੀ ਸੀ ਜੀ।
ਵੀ ਖਾਲਸੇ ਦਾ ਜਨਮ ਕਿੱਥੋਂ ਸ਼ੁਰੂ ਹੁੰਦਾ ਹੈ?
ਹੂੰ।
ਸਿਰ ਦੇਣ ਤੋਂ।
ਸਿਰ ਦੇਣ।
ਕੁਰਬਾਨੀ ਦਾ ਜਜ਼ਬਾ ਕਿੱਥੋਂ ਪੈਦਾ ਹੋਵੇਗਾ?
ਹੂੰ।
ਵੀ ਤੁਹਾਨੂੰ ਸਿਰ ਵੀ ਦੇਣਾ ਪੈ ਸਕਦਾ ਜ਼ੁਲਮ ਦੇ ਖਿਲਾਫ ਲੜਨ ਵਾਸਤੇ।
ਬਿਲਕੁਲ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਸਿੱਖ ਦਾ ਸਿਰ ਮੰਗਿਆ,
ਹੂੰ ਹੂੰ।
ਸਾਰੇ ਸਨਾਟਾ ਛਾ ਗਿਆ।
ਹੂੰ।
ਵੀ ਇਹ ਕੀ ਗੱਲ ਬਣੀ?
ਹਾਂਜੀ।
ਲੇਕਿਨ ਫਿਰ ਵੀ ਲਾਹੌਰ ਦਾ ਇੱਕ ਸਿੱਖ ਸੀ ਭਾਈ ਦਇਆ ਰਾਮ।
ਦਇਆ ਰਾਮ, ਹਾਂਜੀ।
ਖੱਤਰੀ, ਜਿਨ੍ਹਾਂ ਦੇ ਅੰਦਰ ਸਿੱਖੀ ਦੀ ਪੂਰੀ ਤਾਕਤ ਸੀ ਨਾ,
ਹੂੰ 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 ਹੂੰ
ਜਿਹੜੇ ਪੂਰਨ ਤੌਰ ਤੇ ਸਿੱਖੀ ਨੂੰ ਸਮਰਪਿਤ ਹੋ ਚੁੱਕੇ ਸੀ, ਸਰੈਂਡਰ ਹੋ ਚੁੱਕੇ ਸੀ ਗੁਰੂ ਨੂੰ,
ਹਾਂਜੀ। ਹੂੰ ਹੂੰ ਹਾਂਜੀ।
ਉਹਨਾਂ ਨੂੰ ਫਿਰ ਸਿਰ ਦੀ ਪਰਵਾਹ ਨਹੀਂ ਰਹਿੰਦੀ।
ਬਿਲਕੁਲ।
ਉਹ ਉੱਠ ਕੇ ਤੇ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਹਾਜ਼ਰ ਹੋ ਗਏ, ਜੀ ਮੇਰਾ ਸਿਰ ਹਾਜ਼ਰ ਹੈ।
ਹੂੰ ਹੂੰ
ਤੇ ਗੁਰੂ ਗੋਬਿੰਦ ਸਿੰਘ ਉਹਨੂੰ ਫੜ ਕੇ ਤੰਬੂ ਵਿੱਚ ਲੈ ਗਏ।
ਹਾਂਜੀ।
ਤੰਬੂ ਵਿੱਚ ਲਿਜਾ ਕੇ ਮੁੜ ਕੇ ਦੂਜੀ ਵਾਰੀ ਫਿਰ ਸਟੇਜ ਤੇ ਆ ਗਏ।
ਹੂੰ ਹੂੰ ਹੂੰ
ਤਲਵਾਰ ਨੂੰ ਖੂਨ ਲੱਗਾ ਹੋਇਆ ਸੀ।
ਹਾਂ।
ਔਰ ਖੂਨ ਕਿਵੇਂ ਲੱਗਾ,
ਹਾਂ,
ਇਹਦਾ ਤਾਂ ਕੋਈ ਇਤਿਹਾਸ ਵਿੱਚ ਸਰੋਤ ਨਹੀਂ ਆਉਂਦਾ, ਪਰ ਸ਼ੋਅ ਇਹੀ ਕੀਤਾ
ਨਹੀਂ ਵੀ ਖੂਨ ਲੱਗਾ, ਵੀ ਸਿਰ ਵੱਢਿਆ, ਸਿਰ ਝਟਕਾ ਦਿੱਤਾ।
ਵੀ ਸਿੱਖ ਨੂੰ ਝਟਕਾ ਦਿੱਤਾ।
ਹੂੰ
ਦੂਜੀ ਵਾਰੀ ਫਿਰ ਆਏ,
ਹੂੰ ਹੂੰ
ਫਿਰ ਮਹਾਰਾਜ ਨੇ ਕਿਹਾ ਸਾਨੂੰ ਇੱਕ ਸਿੱਖ ਦੇ ਸਿਰ ਦੀ ਹੋਰ ਲੋੜ ਹੈ।
ਹਾਂ ਹਾਂ।
ਸਨਾਟਾ ਤਾਂ ਅੱਗੇ ਹੀ ਛਾਇਆ ਹੋਇਆ ਸੀ ਉਹ, ਤੇ ਉਹਨਾਂ ਦੇ ਮਨ ਵਿੱਚ ਆ ਗਿਆ ਤੇ ਸਿੱਖਾਂ ਨੂੰ ਮਾਰਨ ਲੱਗ ਪਏ ਨੇ।
ਹੂੰ ਮਾਰਨ ਲੱਗ ਪਏ। ਹੂੰ।
ਖੈਰ, ਦੂਜਾ ਸਿੱਖ ਵੀ ਉੱਠਿਆ,
ਹਾਂਜੀ।
ਉਹਨੂੰ ਵੀ ਮਹਾਰਾਜ ਤੰਬੂ ਲੈ ਗਏ, ਤੰਬੂ 'ਚ ਲੈ ਗਏ।
ਹੂੰ ਹੂੰ
ਦੁਬਾਰੇ ਫਿਰ ਸ੍ਰੀ ਸਾਹਿਬ ਖੂਨ ਨਾਲ ਲਿਬੜੀ ਸਟੇਜ ਤੇ ਆ ਗਏ।
ਹਾਂ।
ਇਸ ਤਰ੍ਹਾਂ ਕਰਦਿਆਂ ਕਰਦਿਆਂ ਪੰਜ ਸਿੰਘ ਆਏ, ਲੇਕਿਨ ਬਹੁਤ ਸਾਰੇ ਜਿਹੜੇ ਸਿੱਖ ਸੀ ਉੱਠ ਕੇ ਹੀ ਚਲੇ ਗਏ ਪੰਡਾਲ ਚੋਂ,
ਹੂੰ ਹੂੰ ਹੂੰ
ਵੀ ਇਹ ਤਾਂ ਸਿਰ ਮੰਗਦਿਆਂ ਮੰਗਦਿਆਂ ਤਾਂ ਸਾਡਾ ਨੰਬਰ ਵੀ ਆ ਸਕਦਾ।
ਸਾਡਾ ਵੀ ਨੰਬਰ ਆ ਸਕਦਾ। ਹੂੰ।
ਜਿਹੜੇ ਡਰੀਅਲ ਕਿਸਮ ਦੇ ਸੀ, ਜਿਨ੍ਹਾਂ ਦੇ ਅੰਦਰੋਂ ਗੁਲਾਮੀ ਦਾ ਡਰ ਅਜੇ ਨਿਕਲਿਆ ਨਹੀਂ ਸੀ, ਹੈ ਤਾਂ ਗੁਰੂ ਨਾਨਕ ਦੇ ਸਿੱਖ ਸੀ ਉਹ, ਪਰ ਉਹ ਗੁਲਾਮੀ ਦਾ ਅਹਿਸਾਸ ਬਹੁਤੇ ਲੋਕਾਂ ਦੇ ਵਿੱਚੋਂ ਨਹੀਂ ਨਿਕਲਦਾ,
ਹਾਂਜੀ। ਨਿਕਲਿਆ ਨਹੀਂ ਸੀ। ਹੂੰ। ਹੂੰ ਹੂੰ ਨਹੀਂ ਨਿਕਲਦਾ। ਹੂੰ ਹੂੰ ਹਾਂਜੀ ਹਾਂਜੀ।
ਹਾਲਾਤ ਹੀ ਇਹੋ ਜਿਹੇ ਬਣ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਸਿੱਖਾਂ ਦਾ ਸਿਰ ਲੈ ਲਿਆ, ਸਿਰ ਮੰਗਿਆ,
ਹੂੰ ਹੂੰ ਮੰਗਿਆ।
ਪੰਜਾਂ ਸਿੱਖਾਂ ਨੂੰ ਤੰਬੂ 'ਚ ਲੈ ਗਏ।
ਹਾਂਜੀ।
ਉਸ ਤੋਂ ਬਾਅਦ ਫਿਰ ਪੰਜਾਂ ਨੂੰ ਤਿਆਰ ਬਰ ਤਿਆਰ ਕਰਕੇ ਸਟੇਜ ਤੇ ਲਿਆਂਦਾ।
ਹੂੰ ਹਾਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਇਹਨਾਂ ਨੇ ਆਪਣਾ ਸਿਰ ਭੇਟ ਕਰ ਦਿੱਤਾ ਸਿੱਖੀ ਲਈ,
ਹੂੰ
ਤੇ ਸਿੱਖੀ ਦੀ ਸ਼ੁਰੂਆਤ ਹੀ ਸਿਰ ਭੇਟ ਕਰਨ ਤੋਂ ਆ, ਸਿਰ ਭੇਟ ਕਰਨ ਤੋਂ ਹੀ।
ਸਿਰ ਭੇਟ ਕਰਨ ਤੋਂ, ਬਿਲਕੁਲ। ਹਾਂਜੀ।
ਸਿਰ ਦੀਜੈ ਕਾਣ ਨਾ ਕੀਜੈ।
ਕਾਣ ਨਾ ਕੀਜੈ। ਹੂੰ
ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਸਿੰਘਾਂ ਨੂੰ ਤਿਆਰ ਕਰਕੇ ਫਿਰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ।
ਹੂੰ ਹੂੰ
ਬਾਟੇ ਵਿੱਚ ਪਾਣੀ ਪਾ ਕੇ, ਖੰਡਾ ਲੈ ਕੇ
ਹੂੰ ਹਾਂ ਹਾਂ।
ਤੇ ਮਾਤਾ
ਸਾਹਿਬ
ਸਾਹਿਬ ਦੇਵਾਂ ਨੇ ਪਤਾਸੇ ਪਾਏ ਵਿੱਚ।
ਹੂੰ ਹੂੰ
ਗੁਰੂ ਸਾਹਿਬ ਨੇ ਬਾਣੀ ਪੜ੍ਹੀ
ਹੂੰ
ਤੇ ਅੰਮ੍ਰਿਤ ਤਿਆਰ ਕਰ ਲਿਆ।
ਹਾਂਜੀ।